ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। Monsoon ਤਾਂ ਭਾਵੇਂ ਵਾਪਸ ਚਲਾ ਗਿਆ ਹੋਇਆ ਹੈ, ਲੇਕਿਨ ਅਜੇ ਵੀ ਅਗਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਹੋਵੇਗਾ, ਅੱਜ ਅਸੀਂ ਆਏ ਹਾਂ ਮੌਸਮ ਵਿਭਾਗ ਦੇ ਮਾਹਿਰ ਸ਼੍ਰੀ ਪਵਨੀਤ ਕੌਰ ਕਿੰਗਰਾ ਜੀ ਦੇ ਨਾਲ। ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਉੱਤੇ ਮੌਸਮ ਕਿਸ ਤਰ੍ਹਾਂ ਦਾ ਹੋਏਗਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਕਿਸ ਤਰ੍ਹਾਂ ਦੇ ਆਸਾਰ ਬਣ ਸਕਦੇ ਨੇ?
ਹਾਂਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 33.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.3 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਨੀਅਰ ਨਾਰਮਲ ਹੈ। ਔਰ ਅੱਜ ਦਾ night time temperature 24 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਇੱਕ ਦੋ ਦਿਨ, ਅੱਜ ਔਰ ਕੱਲ੍ਹ, ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ 5 ਤੋਂ 7 ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਤੇਜ਼ ਹਵਾਵਾਂ, ਗਰਜ ਚਮਕ ਜਾਂ ਗੜੇਮਾਰੀ ਵੀ ਹੋ ਸਕਦੀ ਹੈ। ਇਹਦੇ ਵਾਸਤੇ 5 ਔਰ 6 ਤਰੀਕ ਨੂੰ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਔਰ ਕੁਝ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸੇ ਤਰ੍ਹਾਂ 7 ਤਰੀਕ ਨੂੰ ਵੀ IMD ਵੱਲੋਂ ਨਾਰਥ ਈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਨੂੰ ਕੀ ਸਲਾਹ ਦਿੱਤੀ ਜਾਣੀ ਚਾਹੀਦੀ ਹੈ ਕਿ ਜਿਹੜੀ ਮੌਸਮ ਵਿਭਾਗ ਦੇ ਅਨੁਸਾਰ ਉਹ ਉਸੇ ਅਕੋਰਡਿੰਗ ਆਪਣੇ ਅੱਗੇ ਖੇਤੀ ਵਿੱਚ ਕੰਮ ਕਰ ਸਕਦੇ ਨੇ?
ਜੀ, ਕਿਉਂਕਿ ਖਰੀਫ ਕ੍ਰੌਪਸ ਆਲਰੇਡੀ ਮੈਚੁਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ, ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਹੀ ਉਹਨਾਂ ਨੂੰ ਹਾਰਵੈਸਟਿੰਗ ਪਲਾਨ ਕਰਨੀ ਚਾਹੀਦੀ ਹੈ। ਔਰ ਸੈਕੰਡਲੀ, ਜਿਹੜੀ ਪ੍ਰੋਡਿਊਸ ਦੀ ਆਲਰੇਡੀ ਹਾਰਵੈਸਟਿੰਗ ਉਹ ਕਰ ਚੁੱਕੇ ਨੇ, ਉਹਦੀ ਸਾਂਭ ਸੰਭਾਲ ਜ਼ਰੂਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਖਰਾਬ ਹੋਣ ਕਰਕੇ ਪ੍ਰੋਡਿਊਸ ਦਾ ਕੋਈ ਨੁਕਸਾਨ ਨਾ ਹੋ ਸਕੇ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ, ਯੈਲੋ ਅਲਰਟ ਦੀ ਗੱਲ ਕੀਤੀ ਹੈ ਮੈਡਮ, ਲੁਧਿਆਣੇ ਦੇ ਵਿੱਚ ਜਾਂ ਲੁਧਿਆਣੇ ਤੋਂ ਬਾਹਰ ਦੇ ਇਲਾਕਿਆਂ ਦੇ ਵਿੱਚ ਇਹ ਜਿਹੜਾ ਯੈਲੋ ਅਲਰਟ ਕਿਹੜੇ ਦਿਨਾਂ ਦਾ ਹੈਗਾ? ਕੀ ਉਹ ਯੈਲੋ ਅਲਰਟ ਹੈ ਜਾਂ ਕੋਈ ਹੋਰ ਕੋਈ ਅਲਰਟ ਹੈਗਾ?
ਜੀ, 5 ਔਰ 6 ਤਰੀਕ ਨੂੰ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟ ਵਾਸਤੇ ਹੀ ਅਲਰਟ ਜਾਰੀ ਕੀਤਾ ਗਿਆ। ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਵਿੱਚ 5 ਔਰ 7 ਤਰੀਕ ਨੂੰ ਯੈਲੋ ਅਲਰਟ ਹੈ ਔਰ 6 ਤਰੀਕ ਨੂੰ ਔਰੇਂਜ ਅਲਰਟ ਹੈ।
ਜੀ, ਇਹ ਯੈਲੋ ਅਲਰਟ ਔਰ ਔਰੇਂਜ ਅਲਰਟ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੁੰਦਾ ਹੈਗਾ?
ਜੀ, ਯੈਲੋ ਅਲਰਟ ਦਾ ਮਤਲਬ ਹੁੰਦਾ ਬੀ ਅਪਡੇਟਡ। ਸਾਨੂੰ ਅਪਡੇਟਡ ਰਹਿਣਾ ਚਾਹੀਦਾ ਕਿ ਕਿਸ ਤਰ੍ਹਾਂ ਦਾ ਮੌਸਮ ਹੋ ਰਿਹਾ। ਔਰ ਔਰੇਂਜ ਉਹਦੀ ਇੱਕ ਸਵੀਅਰ ਫਾਰਮ ਹੈ, ਬੀ ਪ੍ਰੀਪੇਅਰਡ, ਕਿ ਸਾਨੂੰ ਪ੍ਰੀਪੇਅਰਡ ਵੀ ਰਹਿਣਾ ਚਾਹੀਦਾ ਕਿ ਜੇ ਕੋਈ ਐਕਸਟਰੀਮ ਵੈਦਰ ਇਵੈਂਟ ਹੁੰਦੀ ਹੈ ਤਾਂ ਅਸੀਂ ਉਹਨੂੰ ਕਿਵੇਂ ਰਿਸਪੌਂਡ ਕਰਨਾ।
ਜਿਵੇਂ ਕਿ ਹੁਣ ਫੈਸਟੀਵਲ ਦੇ ਡੇਜ਼ ਸ਼ੁਰੂ ਹੋ ਚੁੱਕੇ ਨੇ, ਫੈਸਟੀਵਲ ਦੇ ਦਿਨਾਂ ਦੇ ਵਿੱਚ ਲੋਕੀ ਖਰੀਦਦਾਰੀ ਕਰ ਰਹੇ ਨੇ, ਛੋਟੇ ਛੋਟੇ ਸਟਾਲਸ ਵਗੈਰਾ ਲਗਾ ਰਹੇ ਨੇ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਬਾਰਿਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਕਾਰੋਬਾਰ ਵਗੈਰਾ ਉਹਨਾਂ ਨੂੰ ਸੈੱਟ ਕਰਨੇ ਚਾਹੀਦੇ ਨੇ?
ਬਿਲਕੁਲ ਜੀ, ਕਿਉਂਕਿ 5 ਤੋਂ 7 ਤਰੀਕ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਕਾਫੀ ਥਾਵਾਂ ਤੇ ਹੋ ਸਕਦੀ ਹੈ। ਸਪੈਸ਼ਲੀ 5 ਔਰ 6 ਤਰੀਕ ਨੂੰ ਕਾਫੀ ਥਾਵਾਂ ਤੇ ਹੋ ਸਕਦੀ ਹੈ। 7 ਨੂੰ ਵੀ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਹੋ ਸਕਦੀ ਹੈ। ਸੋ ਸਾਰਿਆਂ ਨੂੰ ਜਿਹੜੇ ਆਉਣ ਵਾਲੇ ਦਿਨਾਂ ਦੇ ਕੰਮ ਕਰਨੇ, ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨੇ ਚਾਹੀਦੇ ਨੇ।
Thank you, ma'am, thank you. ਜਿਸ ਤਰ੍ਹਾਂ ਪਵਨੀਤ ਜੀ ਨੇ ਦੱਸਿਆ ਕਿ 5 ਔਰ 6 ਔਰ 7 ਦੇ ਦਿਨਾਂ ਦੇ ਵਿੱਚ ਵਿੱਚ ਹੀ ਕਿਤੇ ਨਾ ਕਿਤੇ ਬਾਰਿਸ਼ ਹੋ ਸਕਦੀ ਹੈ। ਜਿਹੜੇ ਵੀ ਛੋਟੇ ਦੁਕਾਨਦਾਰ ਨੇ, ਜੋ ਕਿ ਇਹਨਾਂ ਦਿਨਾਂ ਵਿੱਚ ਆਪਣੇ ਕਾਰੋਬਾਰ ਦੇ ਲਈ ਛੋਟੀ ਸਟਾਲਸ ਜਾਂ ਛੋਟੀਆਂ ਦੁਕਾਨਾਂ ਵਗੈਰਾ ਲਗਾਉਂਦੇ ਨੇ, ਉਹ ਇਹਨਾਂ ਅਲਰਟ ਨੂੰ, ਇੱਦਾਂ ਦੀ ਇਨਫੋਰਮੇਸ਼ਨ ਨੂੰ ਮੱਦੇਨਜ਼ਰ ਰੱਖ ਕੇ ਹੀ ਆਪਣੀਆਂ ਸਟਾਲਸ ਵਗੈਰਾ ਲਗਾ ਸਕਦੇ ਨੇ, ਤਾਂ ਜੋ ਉਹਨਾਂ ਨੂੰ ਬਾਅਦ ਵਿੱਚ ਖੱਜਲ ਨਾ ਹੋਣਾ ਪਵੇ। ਇਸ ਦੇ ਨਾਲ ਹੀ ਕੈਮਰਾ ਪਰਸਨ ਵਿੱਕੀ ਅੰਜੁਮ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।